ਇਹ ਜੀ ਤੁਹਾਨੂੰ ਖੂਹ ਦੇ ਦਰਸ਼ਨ ਕਰਵਾ ਰਹੇ ਹਾਂ, ਜਿਹੜਾ ਕਿ ਇਤਿਹਾਸਿਕ ਖੂਹ ਹੈ। ਇਹਨੂੰ ਥੋੜ੍ਹਾ ਮੇਨਟੇਨ ਕੀਤਾ ਹੋਇਆ। ਇੱਕ ਛੋਟੀ ਇੱਕ ਦਾ ਖੂਹ ਹੈ, ਹੁਣ ਪਾਣੀ ਤੇ ਨਹੀਂ ਹੈਗਾ।
ਸਾਡਾ ਤੇਰੇ ਨਾਲ ਦੁੱਖ, ਨਾਲੇ ਰਾਜ ਦੀ ਆ ਭੁੱਖ, ਗੁਰੂ ਬਖਸ਼ੇਗਾ ਜਦੋਂ ਹਵਾ ਬਦਲੂਗੀ ਰੁਖ। ਖੌਰੇ ਕਿਹੜਾ ਹੋਊ ਦੌਰ, ਬਿਨਾਂ ਰੁਕੇ ਤੋਂ ਲਾਹੌਰ, ਕੋਈ ਅੰਬਰਸਰੋਂ ਜਾਵੇ, ਕੋਈ ਅੰਬਰਸਰੋਂ ਜਾਵੇ। ਐਤਕੀਂ ਦਲੀਪ ਸਿਆਂ ਤੂੰ ਰਾਜ ਕਰੇਂ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਐਤਕੀਂ ਦਲੀਪ ਸਿਆਂ ਤੂੰ ਰਾਜ ਕਰੇਂ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਉਹ ਤਾਂ ਹੁਕਮ ਚ ਸੀਗੇ, ਨਹੀਂ ਜੇ ਆਈ ਉੱਤੇ ਆਉਂਦੇ, ਫਿਰ ਖਾਲਸੇ ਦੀ ਫੌਜ ਕੋਲੋਂ ਜਿੱਤ ਕੇ ਵਿਖਾਉਂਦੇ। ਸਦਾ ਜੈ ਜੈਕਾਰ ਹੋ ਗਏ ਉਹ ਜੋ ਕੁਰਬਾਨ ਸਿੰਘ, ਇੰਗਲੈਂਡ ਜਿੱਤ ਲੈਂਦੇ ਬਾਬਾ ਹਨੂਮਾਨ ਸਿੰਘ। ਜੋ ਸੀ ਗੁਰੂ ਦੇ ਮੁਰੀਦ, ਹੋਏ ਪੰਜਾਬ ਲਈ ਸ਼ਹੀਦ, ਰੋਮ ਰੋਮ ਗੁਣ ਗਾਵੇ, ਸੀਸ ਦੁਨੀਆ ਝੁਕਾਵੇ। ਐਤਕੀਂ ਦਲੀਪ ਸਿਆਂ ਤੂੰ ਰਾਜ ਕਰੇਂ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਐਤਕੀਂ ਦਲੀਪ ਸਿਆਂ। ਮਹਾਰਾਣੀ ਜਿੰਦਾਂ ਜੀਵੇ, ਸ਼ੇਰੇ ਪੰਜਾਬ ਜੀਵੇ, ਤੇ ਰਾਣੀ ਜਿਹੜਾ ਵੇਖਦੀ ਸੀ ਉਹ ਖਾਬ ਜੀਵੇ। ਤੇਰਾ ਵੰਸ਼ ਮੁੱਕ ਗਿਆ, ਇਹਦਾ ਮੰਨੀਂ ਨਾ ਤੂੰ ਭਾਰ, ਤੇਰੇ ਪਰਿਵਾਰ ਲਈ ਆ ਸਦਾ ਰਹੂ ਸਤਿਕਾਰ। ਨਹੀਂ ਛੱਡਣਾ ਪਊ ਦੇਸ, ਹੋਣ ਸਾਰਿਆਂ ਦੇ ਕੇਸ, ਜਿਵੇਂ ਵਾਹਿਗੁਰੂ ਚਾਹਵੇ, ਜਿਵੇਂ ਵਾਹਿਗੁਰੂ ਚਾਹਵੇ। ਐਤਕੀਂ ਦਲੀਪ ਸਿਆਂ ਤੂੰ ਰਾਜ ਕਰੇਂ।
ਅੱਜ ਅਸੀਂ ਪਹੁੰਚੇ ਹਾਂ ਜੀ ਅਹ,
ਦਲੀਪ ਕਿਲਾ ਦਲੀਪਗੜ੍ਹ ਗੁਰਦੁਆਰਾ ਉਡਰ ਤੇ ਬਾਬਾ ਜੀ ਨਾਲ ਗੱਲ ਕਰਦੇ। ਬਾਬਾ ਜੀ, ਅਹ ਕੀ ਇਤਿਹਾਸ ਹੈ ਕਿ ਕਿਹਦੇ ਨਾਲ ਜੁੜਦਾ, ਕਿਹੜੇ ਮਹਾ- ਸ਼ਾਇਦ ਮਹਾਰਾਜਾ ਰਣਜੀਤ ਸਿੰਘ ਨਾਲ ਜੁੜਦਾ ਇਤਿਹਾਸ ਜੀ ਇਹਦਾ?
ਹਾਂਜੀ, ਇਹ ਮਹਾਰਾਜਾ ਰਣਜੀਤ ਸਿੰਘ ਨਾਲ ਜੁੜਦਾ ਜੀ।
ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਕਿੰਨੀਆਂ ਰਾਣੀਆਂ ਸੀ ਤੇ ਅਹ ਮਾਤਾ ਜਿੰਦ ਕੌਰ ਜਿਹੜੇ ਕਿੰਨੇ ਰਾਣੀ ਸਨ?
ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਵੀਹ ਰਾਣੀਆਂ ਸੀ ਤੇ ਇੱਕੀਵੀਂ ਰਾਣੀ ਜਿਹੜੀ ਮਾਤਾ ਜਿੰਦ ਕੌਰ ਹੋਈ ਆ ਪਿੰਡ ਉਡਰ ਦੇ ਔਲਖ ਪਰਿਵਾਰ ਵਿੱਚੋਂ।
ਤੇ ਇਹਦਾ ਕੋਈ ਕਿਸ ਤਰ੍ਹਾਂ ਪਤਾ ਲੱਗਦਾ ਵੀ ਇਸ ਜਗ੍ਹਾ ਤੇ ਕੋਈ ਦਾ ਸੰਬੰਧ ਹੈਗਾ ਮਹਾਰਾਣੀ ਜਿੰਦ ਕੌਰ ਨਾਲ?
ਇਹਨਾਂ ਦਾ ਇਤਿਹਾਸਿਕ ਖੂਹ ਆ ਜੀ, ਇਹਨਾਂ ਦੇ ਮਾਤਾ ਪਿਤਾ ਦਾ ਪਿਤਾ ਦਾ ਆਹ ਸੇਲ ਲੱਗੀ ਹੋਈ ਖੂਹ ਦੇ ਵਿੱਚ।
ਠੀਕ ਹੈ ਜੀ, ਖੂਹ ਹਜੇ ਵੀ ਮੌਜੂਦ ਹੈ ਜੀ?
ਖੂਹ ਮੌਜੂਦ ਹੈ ਜੀ, ਪਾਣੀ ਨਹੀਂ ਹੈਗਾ ਵਿੱਚ, ਪਰ ਖੂਹ ਅਜੇ ਮੌਜੂਦਾ ਹੈ।
ਠੀਕ। ਇਹ ਇਹ ਜਿਹੜਾ ਖੂਹ ਬਣਾਇਆ ਗਿਆ ਸੀ, ਕਿਉਂ ਬਣਾਇਆ ਗਿਆ ਸੀ? ਕਿ ਇੱਥੇ ਉਹਨਾਂ ਦੀ ਜਾਇਦਾਦ ਸੀ ਜਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾ ਬਣਿਆ ਇਹਦੇ ਬਾਰੇ ਕੁਝ ਪਤਾ?
ਹਾਂਜੀ ਹਾਂਜੀ, ਇਹ ਉਹਨਾਂ ਦੇ ਪਿਤਾ ਨੇ ਬਣਾਇਆ ਜੀ,
ਸਰਦਾਰ ਮੰਨਾ ਸਿੰਘ ਜੀ ਨੇ।
ਹਾਂਜੀ ਹਾਂਜੀ, ਮੰਨਾ ਸਿੰਘ ਨੇ।
ਠੀਕ ਠੀਕ। ਤੇ ਅਹ, ਸਿਲ ਦੇ ਉੱਤੇ ਕਿਹਦੇ ਕਿਹਦੇ ਨਾਂ? ਸਰਦਾਰ ਮੰਨਾ ਸਿੰਘ ਤੇ ਹਾਂ, ਜਵਾਹਰ ਸਿੰਘ ਭਰਾ ਸਨ ਜੀ ਇਹਨਾਂ ਦੇ?
ਮੰਨਾ ਸਿੰਘ ਤੇ ਜਵਾਹਰ ਸਿੰਘ ਜੀ। ਹਾਂਜੀ, ਜਵਾਹਰ ਸਿੰਘ ਭਰਾ ਸੀ, ਮੰਨਾ ਸਿੰਘ ਪਿਤਾ ਸੀ।
ਠੀਕ ਠੀਕ।
ਹਾਂਜੀ,
ਤੇ ਇਹ ਜਿਹੜੀ ਜਗ੍ਹਾ ਹੈ ਫਿਰ ਅਹ, ਪਤਾ ਕਿਵੇਂ ਲੱਗਾ ਇਸ ਜਗ੍ਹਾ ਦਾ ਜੀ? ਜਿਸ ਤਰ੍ਹਾਂ ਕਿਸ ਤਰ੍ਹਾਂ ਪਤਾ ਲੱਗਾ ਲੋਕਾਂ ਨੂੰ, ਅਵੇਅਰਨੈਸ ਹੋਈ? ਹਜੇ ਵੀ ਬਹੁਤ ਸਾਰੇ ਲੋਕਾਂ ਨੂੰ ਇਸ ਜਗ੍ਹਾ ਦਾ ਨਹੀਂ ਪਤਾ। ਜੇ ਮਹਾਰਾਣੀ ਜਿੰਦ ਕੌਰ ਦਾ ਜਿਹੜਾ ਪਿੰਡ ਹੈ ਉਡਰ ਆ ਔਰ ਔਲਖ ਪਰਿਵਾਰ ਚੋਂ ਸੀ, ਕਿਉਂਕਿ ਖੁਦ ਇਤਿਹਾਸਕਾਰ ਲਿਖਦੇ ਕਿ ਉਹਦਾ ਨਾ ਜਨਮ ਪਾਕਿਸਤਾਨ ਦਾ ਸੀ, ਤੇ ਕਿਉਂਕਿ ਇੱਥੇ ਸਿਲ ਮੌਜੂਦ ਹੈ, ਖੂਹ ਮੌਜੂਦ ਹੈ, ਇਸ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਇੱਥੇ ਜਾਇਦਾਦ ਸੀ।
ਨਹੀਂ ਪਤਾ ਜੀ। ਉਹ ਹਾਂਜੀ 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 ਬਈ ਹਾਂਜੀ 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 ਹਾਂਜੀ।
ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸਿਓ ਵੀ ਇਹ ਕਿਸ ਤਰ੍ਹਾਂ ਪਤਾ ਲੱਗਾ ਵੀ ਇਸ ਜਗ੍ਹਾ ਦੇ ਤਰ੍ਹਾਂ ਛੋਟੀ ਇੱਟ ਦਾ ਖੂਹ ਬਣਿਆ ਹੋਇਆ ਹੈ।
ਇਹਦਾ ਇੱਕ ਤੇ ਸਿਲ ਤੋਂ ਪਤਾ ਲੱਗ ਜਾਂਦੀ, ਸਿਲ ਤੋਂ, ਕਿਉਂਕਿ ਔਲਖ ਪਰਿਵਾਰ ਵਿੱਚੋਂ ਇਹਨਾਂ ਦਾ ਉਹ ਜਿਹੜਾ ਪਿਤਾ ਸੀ ਮੰਨਾ ਸਿੰਘ, ਤੇ ਇਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਲੜਕਾ ਸੀ ਦਲੀਪ ਸਿੰਘ, ਉਹ ਇੱਥੇ ਕਿਲ੍ਹਾ ਦਲੀਪਗੜ੍ਹ ਬਣਾਉਣ ਬਣਾਉਣ ਡਿਆ ਸੀ।
ਹਾਂਜੀ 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 ਠੀਕ ਠੀਕ
ਤੇ ਜਦੋਂ ਬਣਾਉਣ ਡਿਆ ਸੀ ਤੇ ਅੰਗਰੇਜ਼ਾਂ ਦਾ ਰਾਜ, ਇਹਨਾਂ ਦਾ ਰਾਜ ਸਮਾਪਤ ਹੋ ਗਿਆ। ਅੰਗਰੇਜ਼ਾਂ ਦਾ ਰਾਜ ਜਦੋਂ ਸ਼ੁਰੂ ਹੋਇਆ ਤੇ ਫਿਰ ਇੱਥੋਂ ਉਹਨਾਂ ਨੂੰ ਫੜ ਕੇ ਲੈ ਗਏ ਮਹਾਰਾਜਾ ਦਲੀਪ ਸਿੰਘ ਨੂੰ।
ਠੀਕ ਠੀਕ। ਇਹ ਜਗ੍ਹਾ ਦੀ ਫਿਰ ਸੇਵਾ ਕਿਹਨਾਂ ਨੇ ਸ਼ੁਰੂ ਕਰਵਾਈ? ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਸੇਵਾ ਜਿਹੜੀ ਕਾਰ ਸੇਵਾ ਚੱਲ ਰਹੀ ਹੈ ਇਸ ਜਗ੍ਹਾ ਦੀ, ਇਹ ਕਿਹਨਾਂ ਨੇ ਸ਼ੁਰੂ ਕਰਵਾਈ ਜੀ?
ਇਹ ਸੇਵਾ ਨਗਰ ਦੀ ਕੋਈ ਸਹਿਮਤੀ ਨਾਲ ਕੁਝ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਕਰਾਈ ਜੀ।
ਠੀਕ।
ਹਾਂਜੀ,
ਤੇ ਪਿੰਡ ਦੇ ਵਿੱਚ ਕੋਈ ਅਹ, ਮ- ਇਸ ਤਰ੍ਹਾਂ ਪਤਾ ਲੱਗਦਾ ਕਿ ਜਾਇਦਾਦ ਉਹਨਾਂ ਦੀ ਹੈਗੀ ਹੈ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਜਿੰਦ ਕੌਰ ਦੇ ਪਰਿਵਾਰ ਚੋਂ ਕੋਈ ਸਬੂਤ ਮਿਲਦਾ ਹੋਵੇ?
ਨਹੀਂ, ਇਸ ਸਮੇਂ ਕੋਈ ਸਬੂਤ ਨਹੀਂ ਹੁੰਦਾ।
ਕਿਉਂਕਿ ਮਹਾਰਾਜਾ ਰਣਜੀਤ ਸਿੰਘ ਤੇ ਮੇਰੇ ਖਿਆਲ ਜਦੋਂ ਰਾਜ ਸਮਾਪਤ ਹੋਇਆ ਨਾ, ਉਸ ਤੋਂ ਬਾਅਦ ਤੇ ਅਹ, ਬਾਅਦ ਚ ਕਿਸੇ ਨੇ ਇਹਦਾ ਧਿਆਨ ਨਹੀਂ ਦਿੱਤਾ ਇਸ ਜਗ੍ਹਾ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਕਿਆ
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੁਰਾਣੇ ਪਿੱਲਰ ਕੁਛ ਇਸ ਤਰ੍ਹਾਂ ਮਿਲੇ ਸਨ ਉਸ ਟਾਈਮ ਤੇ ਕਿ ਦਲੀਪਗੜ੍ਹ ਕਿਲ੍ਹੇ ਦੇ।
ਹਾਂਜੀ ਹਾਂਜੀ, ਉਹਦੀਆਂ ਨੀਹਾਂ ਭਰੀਆਂ ਸੀ ਜੀ, ਬਹੁਤ ਬਹੁਤ ਚੌੜੀਆਂ ਨੀਹਾਂ ਸੀ, ਉਹ ਬਾਬੇ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਨੇ ਖੜੀਆਂ ਸੀ।
ਅੱਛਾ ਜੀ, ਅੱਛਾ, ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਸੰਮਤ ਉੱਨੀ ਸੌ ਇੱਕ ਦੇ ਵਿੱਚ ਇਹਦੀ ਨੀਂਹ ਇਹ ਖੂਹ ਬਣਿਆ ਸੰਮਤ ਉੱਨੀ ਸੌ ਇੱਕ ਚ।
ਸੰਮਤ ਉੱਨੀ ਸੌ ਇੱਕ, ਠੀਕ ਹੈ ਜੀ।
ਸੰਮਤ ਸੰਮਤ ਦੋ ਹਜ਼ਾਰ ਹੁਣ ਇਕਿਆਸੀ ਜਾਣ ਡਿਆ, ਚਿੱਤਰੋਂ ਬਿਆਸੀ ਚੜਨ ਵਾਲਾ।
ਹਾਂਜੀ, ਠੀਕ ਹੈ ਜੀ।
ਤੇ ਇਹ ਨੌਂ ਮੀਟਰ ਚੌੜੀਆਂ ਤੇ ਨੌਂ ਮੀਟਰ ਉੱਚੀਆਂ ਕੰਧਾਂ ਸੀ ਕਿਲੇ ਦੀਆਂ, ਤੇ ਚਾਰ ਖੂਹ ਸੀ ਕਿਲੇ ਦੇ ਅੰਦਰ।
ਠੀਕ ਹੈ ਜੀ। ਅੱਛਾ ਜੀ।
ਤੇ ਸਰਦਾਰ ਮੰਨਾ ਸਿੰਘ ਔਲਖ ਦੀ ਇਹ ਕੁੜੀ ਆ ਮਹਾਰਾਜ ਜਿੰਦਾ, ਤੇ ਜਵਾਹਰ ਸਿੰਘ ਦੀ ਭੈਣ ਹੈ।
ਠੀਕ ਹੈ, ਹਾਂਜੀ।
ਜਵਾਹਰ ਸਿੰਘ ਨੇ ਆਪਣੇ ਭਣੇਵੇਂ ਦੇ ਨਾਂ ਤੇ ਦਲੀਪਗੜ੍ਹ ਸ਼ਹਿਰ ਬਣਾਇਆ ਸੀ।
ਠੀਕ ਹੈ ਜੀ।
ਇਹਦੇ ਦਲੀਪ ਚਾਰ ਦਰਵਾਜ਼ੇ ਰੱਖੇ ਸੀ, ਦੋ ਡਿਉੜੀਆਂ ਜੋ ਉਸ ਟਾਈਮ ਤੇ ਹਲਵਾਈ ਦੀਆਂ ਦੁਕਾਨਾਂ ਚੱਲੀਆਂ ਨੇ।
ਅੱਛਾ ਜੀ।
ਜਦੋਂ ਮੁੜ ਕੇ ਮਹਾਰਾਣੀ ਜਿੰਦਾ ਨੂੰ ਇੱਥੋਂ ਫੜਾ ਫੜਾਈ ਹੋ ਗਈ ਤੇ ਮਹਾਰਾਜ ਦਲੀਪ ਨੂੰ ਫੜਾ ਫੜਾਈ ਹੋ ਗਈ, ਫਿਰ ਉਹ ਇਹਦੇ ਨਾਨਕੇ ਜਿਹੜੇ ਸੀ ਉਹ ਖੂਹ 'ਚ ਸਮਾਨ ਸਮੂਨ ਸੁੱਟ ਕੇ ਇੱਥੋਂ ਫਿਰ ਉਹ ਵੀ ਚਲੇ ਗਏ ਸੀ ਉਸ ਟਾਈਮ ਤੇ।
ਹਾਂ। ਅੱਛਾ ਅੱਛਾ ਅੱਛਾ।
ਤੇ ਅਸੀਂ ਆਹ ਖੂਹ ਕੀਤਾ, ਉਹ ਤਾਂ ਵੇਖਿਆ ਨਾ ਕਿਰਪਾਨ ਇੱਕ ਨਿਕਲੀ ਵਿੱਚੋਂ, ਤੇ ਇੱਕ ਉਹ ਜਿਹੜਾ ਪੱਥਰ ਜਿਹਾ ਨਿਕਲਿਆ ਏਦਾਂ ਕਰਕੇ, ਇੱਕ ਲੱਕੜ ਦਾ ਬੋਦਰ ਨਿਕਲਿਆ ਸੀ।
ਹਾਂਜੀ ਹਾਂਜੀ, ਦੱਸਿਆ ਬਾਬਾ ਜੀ ਨੇ। ਠੀਕ ਠੀਕ।
ਹਾਂਜੀ, ਇਹ ਸਿਲ ਜਿਹੜੀ ਆ ਹੁਣ ਖੂਹ ਦੇ ਵਿੱਚ ਡਿੱਪੀ ਆ, ਇਹ ਹੁਣ ਸਾਫ਼ ਕਰਕੇ ਕੱਢਣੀ ਆ।
ਅੱਛਾ ਅੱਛਾ, ਮਤਲਬ ਸਿਲ ਹੈਗੀ ਲੇਕਿਨ ਥੱਲੇ ਡਿੱਗ ਪਈ ਪੂਰੀ।
ਡੇਪੀ ਜਦੋਂ ਬੋਰਡ ਪੁੱਟਿਆ ਨਾ ਤੋਂ ਮੁੱਢ, ਤੇ ਉਦੋਂ ਫਿਰ ਵਿੱਚ ਡੇਪੀ ਆ ਇਹ।
ਹਾਂਜੀ।
ਇਹ ਹੁਣ ਵਿੱਚ ਸਾਫ਼ ਕਰਾਂਗੇ ਤੇ ਫਿਰ ਪੁੱਟਾਂਗੇ, ਕੱਢਾਂਗੇ।
ਠੀਕ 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 ਠੀਕ। ਤੇ ਇਹਦੀ ਸੇਵਾ ਕੀ ਕੌਣ ਕਰਵਾ ਰਿਹਾ ਜੀ ਇਸ ਜਗ੍ਹਾ ਦੀ?
ਸੇਵਾ ਪਹਿਲਾਂ ਦੇ ਸ਼ੁਰੂਆਤ ਤੇ ਆਪਾਂ ਕਰਵਾਈ ਸੀ, ਛੋਟਾ ਜਿਹਾ ਇੱਥੇ ਕਮਰਾ ਪਾਇਆ ਸੀ ਉਦੋਂ, ਤੇ ਬਾਅਦ ਚ ਮੁੜ ਕੇ ਗੁਰੂ ਕੇ ਬਾਗ ਵਾਲਿਆਂ ਨੂੰ ਦੇ ਦਿੱਤਾ, ਉਹਨਾਂ ਨੇ ਕਰਵਾਈ ਆ।
ਠੀਕ। ਅੱਛਾ। ਤੇ ਹਾਂਜੀ, ਤੇ ਇਹ ਜਿਸ ਤਰ੍ਹਾਂ ਬੜੀ ਇਤਿਹਾਸਕ ਜਗ੍ਹਾ ਹੈ ਕਿ ਪੰਜਾਬ ਦੇ ਨਕਸ਼ੇ ਤੇ ਆਉਣੀ ਚਾਹੀਦੀ ਹੈ, ਲੇਕਿਨ ਕੋਈ ਵੀ ਮਤਲਬ ਇਸ ਪ੍ਰਤੀ ਸਰਕਾਰ ਨੇ ਕੋਈ ਉਪਰਾਲਾ ਨਹੀਂ ਕੀਤਾ।
ਪਹਿਲਾਂ ਸੇ ਹਾਂਜੀ ਹਾਂਜੀ। ਨਹੀਂ ਜੀ ਨਹੀਂ।
ਤੇ ਤੁਸੀਂ ਕੀ ਮੰਗ ਕਰਦੇ ਸੀ ਇਸ ਜਗ੍ਹਾ ਨੂੰ ਕਿਸ ਤਰ੍ਹਾਂ ਡਿਵੈਲਪ, ਕਿਸ ਤਰ੍ਹਾਂ ਵਿਕਾਸ ਕਰਨਾ ਚਾਹੀਦਾ, ਜਾਂ ਇੱਥੇ ਕੋਈ ਮੇਲਾ ਲੱਗਣਾ ਚਾਹੀਦਾ ਉਹਨਾਂ ਦੀ ਯਾਦ ਦੇ ਵਿੱਚ ਜਾਂ ਕੁਛ?
ਅਸੀਂ ਤੇ ਆਨੇ ਆ ਜੀ ਇਹ ਸਰਕਾਰ ਵੱਲੋਂ ਇਹਦਾ ਨਾਲ ਪੰਚਾਇਤੀ ਪੈਲੀ ਲੱਗਦੀ, ਸਾਨੂੰ ਪੰਚਾਇਤੀ ਪੈਲੀ ਜਿਹੜੀ ਕਿੱਲਾ ਦੋ ਕਿੱਲੇ ਦਿੱਤੀ ਜਾਵੇ ਗੁਰਦੁਆਰੇ ਦੇ ਨਾਂ ਨੂੰ।
ਹਾਂਜੀ।
ਤੇ ਇਹਦਾ ਇਤਿਹਾਸ ਜਿਹੜਾ ਬਹੁਤ ਵੱਡਾ ਜਿਹਾ ਚੱਲੇ ਬਾਹਰ ਦੇ ਮੁਲਕਾਂ ਦੇ, ਜਿੱਦਾਂ ਦਾ ਇਤਿਹਾਸ ਚੱਲਦਾ ਵਾ। ਹੁਣ ਜਿੱਦਾਂ ਗੋਦਾਵਰੀ ਦੇ ਕੰਢੇ ਦੇ ਨਾਗਪੁਰ ਬੰਬੇ ਦੇ ਲਾਗੇ ਇਹਨਾਂ ਨੇ ਮਾਤਾ ਜਿੰਦ ਕੌਰ ਦਾ ਸੰਸਕਾਰ ਕੀਤਾ ਵਾ, ਤੇ ਉੱਥੇ ਉਹੀ ਬਰਾਂਡੇ ਪਏ ਜਿਹੜੇ ਉਹ ਮਹਾਰਾਜ ਦਲੀਪ ਵੀ ਪਾ ਗਿਆ, ਤੇ ਉੱਥੇ ਨਹੀਂ ਕੋਈ ਗਾਂਹ ਕਾਰ ਸੇਵਾ ਵਾਲਿਆਂ ਨੇ ਕੁਝ ਨਹੀਂ ਕੀਤਾ, ਨਾ ਸ਼੍ਰੋਮਣੀ ਕਮੇਟੀ ਨੇ ਕੀਤਾ ਅਜੇ ਤੱਕ।
ਹੂੰ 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 ਹਾਂਜੀ। ਕਿਉਂਕਿ ਮੰਨਿਆ ਜਾਂਦਾ ਕਿ ਜਿਹੜੀ ਮਹਾਰਾਣੀ ਜਿੰਦ ਕੌਰ ਸੀ ਪੰਜਾਬ ਦੀ ਆਖਰੀ ਮਹਾਰਾਣੀ ਸੀ, ਔਰ ਬੜੀ ਤਕੜੀ ਉਹਦੀ ਘੋਲ ਆ, ਤਪੱਸਿਆ ਆ ਕਿ ਫੇਰ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ, ਦਲੀਪ ਸਿੰਘ ਤਖਤ ਤੇ ਬੈਠੇ ਤੇ ਫੇਰ ਉਹ ਜਿਹੜਾ ਕਾਲ ਸੀ ਉਹ ਪੈਦਾ, ਉਹਨਾਂ ਨੂੰ ਸੁਪਨਾ ਹੀ ਨਾਲ ਲੈ ਕੇ ਚਲੇ ਗਏ।
ਹਾਂਜੀ ਹਾਂਜੀ, ਮਹਾਰਾਣੀ ਜਿੰਦਾ ਜੀ। ਹਾਂਜੀ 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 ਹਾਂਜੀ
ਤੇ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਘੱਟੋ ਘੱਟ ਉਹਨਾਂ ਦੀ ਯਾਦਗਾਰਾਂ ਜਿੱਥੇ ਜਿੱਥੇ ਵੀ ਹੈਗੀਆਂ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਕਰਨੀ ਬਣਦੀ ਹੈ।
ਹਾਂਜੀ। ਇੱਕ ਇੱਕ ਕਿਲ੍ਹਾ ਇਹਨਾਂ ਦਾ ਪਾਕਿਸਤਾਨ 'ਚ ਵੀ ਹੈਗਾ ਦਲੀਪਗੜ੍ਹ ਦੇ ਨਾਂ, ਮਹਾਰਾਜ ਦਲੀਪ ਦੇ ਨਾਂ ਤੇ ਦਲੀਪਗੜ੍ਹ, ਉੱਥੇ ਮਹਾਰਾਜ ਕਿਲ੍ਹਾ ਲਾਹੌਰ ਵੀ ਹੈਗਾ ਇਹਨਾਂ ਦਾ।
ਇਹ ਹਾਂਜੀ। ਠੀਕ ਠੀਕ ਠੀਕ। ਅੱਛਾ, ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਅੱਛਾ, ਇਸੇ ਪਿੰਡ ਤੋਂ ਤੁਸੀਂ?
ਹਾਂਜੀ, ਪਿੱਛੋਂ ਹੁਣ ਤੇ ਸਾਡਾ ਜੰਪਲ ਇਸੇ ਪਿੰਡ ਦਾ, ਉਤਰਾ ਹੀ ਪਾਕਿਸਤਾਨ ਚੋਂ ਨੱਥੋ ਕੇ ਪਿੰਡ ਤੋਂ ਆਏ, ਸਾਡਾ ਦਾਦੇ ਸਿੰਘ ਸਹੁਰੇ ਢੇਰੀ ਉੱਡਰ।
ਅੱਛਾ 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 ਅੱਛਾ, ਠੀਕ ਹੈ ਜੀ, ਬਹੁਤ ਬਹੁਤ।
ਹਾਂਜੀ, ਅਸੀਂ ਸੰਧੂ ਸੰਧੂ ਸਾਡੀ ਜੋ ਗੋਦ ਆ।
ਹਾਂ, ਠੀਕ ਹੈ, ਬਹੁਤ।
ਕਿਉਂਕਿ ਇਹਨਾਂ ਦਾ ਇਤਿਹਾਸ ਜਿਹੜਾ ਉਹ ਅੱਗੇ ਚੱਲਣਾ ਚਾਹੀਦਾ ਹੈ ਕਿ ਮਹਾਰਾਣੀ ਜਿੰਦ ਕੌਰ ਨੇ ਆਪਣੇ ਦੇਸ਼ ਦੀ ਖਾਤਰ ਬਹੁਤ ਜਿਹੜੇ ਕਸ਼ਟ ਆ ਆਪਣੇ ਸਰੀਰ ਉੱਤੇ ਝੱਲੇ ਨੇ, ਤੇ ਇਹਨਾਂ ਦਾ ਇਤਿਹਾਸ ਜਿਹੜਾ ਅੱਗੇ ਵਧਣਾ ਚਾਹੀਦਾ ਹੈ।
ਬਿਲਕੁਲ ਸਹੀ। ਹੂੰ ਹੂੰ ਹੂੰ। ਠੀਕ ਹੈ ਜੀ, ਬਹੁਤ।
ਇਹ ਪਿੰਡ ਅੱਧਾ ਔਲਖਾਂ ਦਾ ਤੇ ਅੱਧਾ ਖਹਿਰੇ ਨੇ। ਖਹਿਰੇ ਉਹ ਖਡੂਰ ਸਾਹਿਬ ਤੋਂ ਆਏ ਉਸ ਟਾਈਮ ਤੇ, ਜਿਸ ਟਾਈਮ ਤੇ ਗੁਰੂ ਅੰਗਦ ਦੇਵ ਨੇ ਤਵੇ ਨਾਥ ਨੂੰ ਜੋਗ ਦੇ ਮਗਰ ਪਾ ਕੇ ਧੋਇਆ ਨਾ, ਉਦੋਂ ਟਾਈਮ ਤੇ ਖਹਿਰੇ ਇੱਥੇ ਦੋ ਭਰਾ ਆਏ।
ਠੀਕ ਠੀਕ।
ਹੁਣ ਅੱਧਾ ਪਿੰਡ ਖਹਿਰਿਆਂ ਦਾ, ਅੱਧਾ ਔਲਖਾਂ ਦਾ, ਤੇ ਅਸੀਂ ਵਿੱਚ ਜੀ ਸੰਧੂ ਅਸੀਂ ਲਾਹੌਰੋਂ ਆ ਕੇ ਬੈਠੇ ਆ।
ਮਤਲਬ ਪੁਰਾਣਾ ਪਿੰਡ ਜਿਹੜਾ ਉਹ ਔਲਖਾਂ ਦਾ ਹੀ ਹੈ ਪੁਰਾਣਾ।
ਜ਼ਿਆਦਾ ਔਲਖਾਂ ਦਾ ਹੀ ਆ, ਖਹਿਰੇ ਵੀ ਉਦੋਂ ਗੁਰੂ ਅੰਗਦ ਦੇਵ ਦੇ ਟਾਈਮ ਤੇ ਆਏ ਆ।
ਚਲੋ, ਮਿਹਰਬਾਨੀ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਜੀ, ਤੁਹਾਨੂੰ ਦਰਸ਼ਨ ਕਰਾਉਣੇ ਨੇ ਸਮਾਨ ਜਿਹੜਾ ਕਿ ਇਸ ਖੂਹ ਚੋਂ ਮਿਲਿਆ।
ਜਿਹ 'ਚੋਂ ਪਤਾ ਲੱਗਦਾ ਕਿ ਇਤਿਹਾਸਕ ਖੂਹ ਆ ਤੇ ਸਰ ਹੁਣੇ ਤੁਹਾਨੂੰ ਡਿਟੇਲ ਨਾਲ ਦੱਸਣਗੇ ਵੀ ਅਹ, ਸਰ ਅਹ, ਭਾਜੀ ਕੀ ਕੀ ਮਿਲਿਆ ਇੱਥੋਂ ਖੂਹ ਚੋਂ?
ਸਾਨੂੰ ਜੀ ਇੱਕ ਖੂਹ ਸਾਫ਼ ਕੀਤਾ, ਇੱਕ ਆਹ ਕਿਰਪਾਨ ਮਿਲੀ ਆ।
ਹਾਂਜੀ।
ਵਿੱਚ ਉਸ ਟਾਈਮ ਦੀ ਇੱਕ ਕਿਰਪਾਨ ਦੇ ਵਿੱਚ ਪਈ ਸੀ ਇਹ।
ਠੀਕ ਹੈ।
ਇਹ ਮਿਲੀ ਆ। ਇੱਕ ਆ ਮਿੱਟੀ ਦੀ ਟਿੰਡਾਂ ਜਿੱਦਾਂ ਚੱਲਦੀਆਂ ਸੀ, ਇਹ ਟਿੰਡ ਆ।
ਖੂਹ ਦੀਆਂ ਟਿੰਡਾਂ, ਮਤਲਬ ਖੂਹ ਚੱਲਦਾ ਰਿਹਾ ਹੋਊ, ਵਗਦਾ ਰਿਹਾ ਹੋਊ।
ਹਾਂਜੀ, ਖੂਹ ਚੱਲਦਾ ਰਿਹਾ ਟਿੰਡ। ਇੱਕ ਸਾਨੂੰ ਆ ਤਾਂਬੇ ਦੀ ਡੱਬੀ ਆ, ਇਹਨੂੰ ਇਹੋ ਜੰਦਰੀ ਵੱਜੀ ਸੀ, ਆਹ ਵਿੱਚ ਪੱਥਰ ਆ।
ਅੱਛਾ ਜੀ। ਅੱਛਾ ਜੀ।
ਇਹ ਮਿਲਿਆ। ਦੋ ਆ ਡੋਹਣੀਆਂ ਲੱਭੀਆਂ ਵਿੱਚੋਂ।
ਅੱਛਾ ਜੀ।
ਹਾਂਜੀ।
ਇੱਕ ਤੁਸੀਂ ਦੱਸ ਰਹੇ ਸੀ ਇਹਦੇ ਵਿੱਚੋਂ ਕੋਈ ਮਿੱਟੀ ਦੇ ਆਕਾਰ ਲੱਭੇ ਸੀ।
ਹਾਂਜੀ, ਉਹ ਨਾ ਦੋ ਠੀਵੇ ਸੀ, ਇਸ ਤਰ੍ਹਾਂ ਐ ਕਰਕੇ ਜੋੜ ਕੇ ਠੀਵੇ ਦੇ ਵਿੱਚ ਵਿੱਥ ਬਣਾਈ ਸੀ ਤੇ ਉਹ ਠੀਵਿਆਂ ਦੇ ਵਿੱਚ ਚਾਂਦੀ ਪਘਰਾ ਕੇ ਪਾਉਂਦੇ ਸੀ ਤੇ ਇੱਕ ਬੰਨੇ ਲਿਖਿਆ ਇੰਡੀਅਨ ਰੁਪਈਆ। ਉਹ ਮੁੰਡੇ ਨੂੰ ਗਾਂਹ ਪਿਛਾਂਹ ਰੱਖੇ, ਕਿਤੇ ਲੱਭਦੇ ਨਹੀਂ ਇਸ ਟਾਈਮ ਤੇ।
ਅੱਛਾ ਅੱਛਾ। ਹਾਂਜੀ ਹਾਂਜੀ।
ਹਾਂਜੀ, ਉਹ ਉਹ ਠੀਵੇ 'ਚ ਨਿਕਲੇ ਸੀ ਸਾਥੋਂ। ਜਿਹੜਾ ਕਰਨਵੀਰ ਡੀਸੀ ਸੀ ਨਾ, ਉਹਨੇ ਵੀ ਉਹ ਠੀਵੇ ਖੜੇ ਜੇ ਦੋ।
ਹਾਂਜੀ। ਅੱਛਾ ਅੱਛਾ ਅੱਛਾ, ਡੀਸੀ ਕਰਨਵੀਰ ਸਿੰਘ।
ਹਾਂਜੀ। ਹਾਂਜੀ।
ਅੱਛਾ, ਚਲੋ ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਖੂਹ ਚੋਂ ਮਿਲੀਆਂ ਹਾਂ।
ਇਹ ਖੂਹ ਚੋਂ ਨਿਕਲਿਆ। ਇੱਕ ਲੱਕੜ ਦਾ ਬੁਗਦਰ ਨਿਕਲਿਆ ਵਾ, ਐਡਾ ਮੋਟਾ ਸੀ।
ਜਿਹੜਾ ਮੁਗਦਾ ਫੇਰਦੇ ਹੁੰਦੇ ਸੀ।
ਬੁਗਦਰਾਂ ਚੁੱਕ ਕੇ ਫੇਰਦੇ ਸੀ, ਉਹ ਤੇ ਪਾੜ ਗਿਆ। ਲੱਕੜ ਦਾ ਬੁਗਦਰ ਸੀ ਉਹ, ਐਡਾ ਕੁ ਸੀ, ਐਡਾ ਮੋਟਾ।
ਠੀਕ ਠੀਕ ਠੀਕ।
ਹਾਂਜੀ, ਇਹ ਖੂਹ ਦੇ ਵਿੱਚ ਜੇ ਹੋਰ ਹੀ ਸਮਾਨ ਹੈਗਾ ਵਾ ਤੇ ਜੇ ਸਾਫ਼ ਹੋ ਜੇ ਤੇ ਫੇਰ ਤੇ ਚਲੋ ਕੱਢਾਂਗੇ।
ਹਾਂਜੀ। ਮਤਲਬ ਸਫਾਈ ਤੁਸੀਂ ਆਪ ਕਰਵਾਓਗੇ ਨਾ?
ਹਾਂਜੀ ਹਾਂਜੀ, ਠੀਕ ਹੈ ਜੀ।
ਧੰਨਵਾਦ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਫਤਿਹ।
ਜੀ।
ਪੈਰ ਦੇ ਲੋਹੇ ਦੀ ਚੱਲਦੀ, ਇਹ ਪਹਿਲਾਂ ਮਿੱਟੀ ਦੀਆਂ ਚੱਲਦੀਆਂ ਰਹੀਆਂ ਨੇ। ਖੂਹਾਂ ਜਿੱਥੇ ਖੂਹ ਹੁੰਦਾ ਉੱਥੇ ਵੇਖੋ ਠੀਕਰੀਆਂ ਹੋਣਗੀਆਂ, ਠੀਕਰੀਆਂ ਇਸੇ ਕਰਕੇ ਹੁੰਦੀਆਂ, ਟਿੰਡਾਂ ਭੱਜਦੀਆਂ ਭੱਜਦੀਆਂ ਰਹੀਆਂ ਨੇ। ਸਾਡੇ ਕਾਰ ਸੇਵਾ ਵਾਲੇ ਬਾਬਿਆਂ ਨੇ ਤੇ ਸ਼੍ਰੋਮਣੀ ਕਮੇਟੀ ਨੇ ਸਾਢੇ ਪੰਜ ਸੌ ਸਾਲ ਸਾਡੇ ਗੁਰੂਆਂ ਨੂੰ ਆਇਆ ਹੋਇਆ, ਸਾਢੇ ਪੰਜ ਸੌ ਸਾਲ ਦੇ ਵਿੱਚ ਸਾਡੀਆਂ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਸੀ, ਕਾਰ ਸੇਵਾ ਵਾਲਿਆਂ ਬਾਬਿਆਂ ਨੇ ਤੇ ਸ਼੍ਰੋਮਣੀ ਕਮੇਟੀ ਨੇ ਸਾਰੀਆਂ ਮਿਟਾਤੀਆਂ।
ਹਾਂਜੀ ਹਾਂਜੀ।
ਅੱਜ ਤੋਂ ਦੋ ਦੋ ਹਜ਼ਾਰ ਸਾਲ ਪੁਰਾਣੇ ਰਾਜਸਥਾਨ ਚ ਕਿਲੇ ਨੇ ਜਿਹੜੇ ਉਹਨਾਂ ਨੇ ਸਾਂਭੇ ਆ। ਸਾਡੇ ਜੇ ਛੇਹਰਟਾ ਸਾਹਿਬ ਖੂਹ ਸੀ, ਜਿੱਥੇ ਬੌਲਦ ਜਿਉਂਦੇ ਸੀ, ਉਹ ਖੂਹ ਬੌਲਦ ਜਿਉਣ ਵਾਲਾ ਪਡਾਣਾ ਸੀ, ਉਹ ਕਾਰ ਸੇਵਾ ਵਾਲਿਆਂ ਪੁੱਟਤਾ।
ਬਿਲਕੁਲ ਸਹੀ।
ਇੱਕ ਰਹਿੰਤੀ ਟਿੰਡਾਂ ਵਾਲਾ ਥਾਂ ਉੱਥੇ ਮੋਟਰ ਲਾਤੀ। ਕਾਰ ਸੇਵਾ ਵਾਲਿਆਂ ਬਹੁਤ ਜ਼ਿਆਦਾ ਗਲਤ ਕੀਤਾ ਕੰਮ, ਇਦਾਂ ਨਹੀਂ ਹੋਣਾ ਚਾਹੀਦਾ। ਜਿੱਥੇ ਖੂਹ ਦਾ ਪਡਾਣਾ ਬੌਲਦ ਜਿਉਂਦੇ, ਉਹ ਪਡਾਣਾ ਉੱਦਾਂ ਹੀ ਰਹਿਣ ਦੇਣਾ ਚਾਹੀਦਾ, ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਖੂਹ ਕਿੱਦਾਂ ਚੱਲਦਾ ਸੀ।
ਹੂੰ। ਮਤਲਬ ਆਪਣੀ ਵਿਰਾਸਤ ਨੂੰ ਸਾਂਭਣਾ ਚਾਹੀਦਾ, ਪੁਰਾਣੀਆਂ ਬਿਲਡਿੰਗਾਂ ਪੁਰਾਣ
ਹਾਂਜੀ, ਆਪਣੀ ਵਿਰਾਸਤ ਜਿਹੜੀ ਆ ਸਾਂਭਣੀ ਚਾਹੀਦੀ ਆ। ਇਹ ਕਾਰ ਸੇਵਾ ਵਾਲੇ ਬਾਬਿਆਂ ਨੇ ਬਹੁਤ ਕੰਮ ਗਲਤ ਕੀਤਾ, ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਮਿਟਾਤੀਆਂ, ਸਾਢੇ ਪੰਜ ਸੌ ਸਾਲ 'ਚ ਹੀ ਮਿਟਾਤੀਆਂ ਸਭ ਕੁਝ। ਇਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਹਾਂ, ਜਦੋਂ ਕਿ ਸਾਂਭੀਆਂ ਜਾ ਸਕ।
ਬਾਬਿਆਂ ਨੂੰ ਬੇਨਤੀ ਕੀਤੀ ਜਾਂਦੀ ਫਿਰ ਉਹ ਗਲਾਰੀਆਂ, ਉਹ ਸਭ ਕੁਝ ਪਡਾਣੇ ਤੁਹਾਨੂੰ ਬਣਾਉਣੇ ਚਾਹੀਦੇ ਖੂਹਾਂ ਦੇ, ਖੂਹ ਨਹੀਂ ਪੂਰਨੇ ਚਾਹੀਦੇ।
ਬਿਲਕੁਲ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।